ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਾਂ ਰੋਜ਼ ਹੀ ਤੁਹਾਨੂੰ ਦੱਸਦੇ ਰਹਿੰਦੇ ਆ ਵੀ ਆਪਣੇ ਨਗਰ ਆਧੀ ਕਲਾਂ ਦੇ ਵਿੱਚ ਮਿੱਟੀ ਦੀ ਸੇਵਾ ਲੈ ਕੇ ਵੀਰ ਬਹੁਤ ਦੂਰੋਂ ਦੂਰੋਂ ਪਹੁੰਚਦੇ ਆ। ਇਹ ਵੀਰ ਆਪਣੇ ਹੁਸ਼ਿਆਰਪੁਰ ਤੋਂ ਈਵਨਿੰਗ 84, ਸ਼ਾਮ 84 ਤੋਂ ਵੀਰ ਇੱਥੇ ਆਪਣੇ ਮਿੱਟੀ ਦੀਆਂ ਟਰਾਲੀਆਂ ਲੈ ਕੇ ਪਹੁੰਚੇ ਆ ਤੇ ਇਹਨਾਂ ਵੀਰਾਂ ਦਾ ਸਾਡਾ ਆਧੀ ਕਲਾਂ ਨਗਰ ਬਹੁਤ ਬਹੁਤ ਵੀਰ ਜੀ ਤੁਹਾਡਾ ਧੰਨਵਾਦ ਕਰਦਾ ਵਾ। ਤੇ ਜਿੱਦਣ ਆਪਾਂ ਬੰਨ੍ਹ ਬੰਨ੍ਹਣੇ ਆ, ਉਦਣ ਵੀ ਇਦਾਂ ਹੀ ਮੇਰੇ ਵੀਰ ਮਿੱਟੀ ਲੈ ਕੇ ਤੇ ਇਦਾਂ ਹੀ ਸਹਿਯੋਗ ਦਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।